ਗੱਲ ਕਰਦੇ ਹਾਂ ਪੰਜਾਬੀ ਗਾਇਕ ਸਿੰਗਾ ਦੀ, ਜਿੱਥੇ ਸਿੰਗਾ ਦੇ ਵੱਲੋਂ ਵੱਡਾ ਦਾਅਵਾ ਕੀਤਾ ਗਿਆ। ਸਿੰਗਾ ਦੇ ਵੱਲੋਂ ਕਿਹਾ ਗਿਆ ਹੈ ਕਿ ਕਾਫੀ ਲੰਮੇ ਸਮੇਂ ਤੋਂ ਮੇਰੀ ਰੇਕੀ ਕੀਤੀ ਜਾ ਰਹੀ ਹੈ, ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਨੇ ਜਿਹੜੀਆਂ ਉਹ ਵੀ ਦਿੱਤੀਆਂ ਗਈਆਂ ਨੇ ਤੇ ਮੇਰੀ ਕਾਰ ਦਾ ਪਿੱਛਾ ਜਿਹੜਾ ਉਹ ਵੀ ਕਈ ਵਾਰ ਕੀਤਾ ਗਿਆ। ਮੈਂ ਦੋ ਤੋਂ ਤਿੰਨ ਵਾਰ ਹੁਣ ਤੱਕ ਘਰ ਆ ਜਿਹੜਾ ਉਹ ਬਦਲ ਚੁੱਕਿਆ। ਤਾਂ ਪੰਜਾਬੀ ਗਾਇਕ ਸਿੰਗਾ ਜਿਸ ਦੇ ਵੱਲੋਂ ਇਹ ਵੱਡਾ ਦਾਅਵਾ ਕੀਤਾ ਗਿਆ ਹੈ ਕਿ ਕਾਫੀ ਲੰਮੇ ਸਮੇਂ ਤੋਂ ਮੇਰੀ ਰੇਕੀ ਆ ਜਿਹੜੀ ਉਹ ਕੀਤੀ ਜਾ ਰਹੀ ਹੈ, ਮੇਰੀ ਕਾਰ ਦਾ ਪਿੱਛਾ ਜਿਹੜਾ ਉਹ ਵੀ ਕੀਤਾ ਗਿਆ ਤੇ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਨੇ ਜਿਹੜੀਆਂ ਉਹ ਵੀ ਮਿਲ ਚੁੱਕੀਆਂ ਨੇ। ਤਾਂ ਇਸ ਦੇ ਨਾਲ ਹੀ ਪੰਜਾਬੀ ਗਾਇਕ ਸਿੰਗਾ ਦੇ ਵੱਲੋਂ ਪੰਜਾਬ ਪੁਲਿਸ ਦੇ ਉੱਪਰ ਵੀ ਵੱਡੇ ਸਵਾਲ ਖੜੇ ਕੀਤੇ ਗਏ ਨੇ। ਤਾਂ ਪੰਜਾਬੀ ਗਾਇਕ ਸਿੰਗਾ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਮੈਂ ਹੋਰ ਕਿੰਨੀ ਵਾਰ ਆਪਣੇ ਘਰ ਬਦਲਾਂ, ਦੋ ਤੋਂ ਤਿੰਨ ਵਾਰ ਮੈਂ ਆਪਣੇ ਘਰ ਆ ਜਿਹੜਾ ਉਹ ਬਦਲ ਚੁੱਕਿਆ, ਤਾਂ ਹੋਰ ਮੈਂ ਹੁਣ ਕਿੰਨੀ ਵਾਰ ਆਪਣਾ ਘਰ ਬਦਲਾਂ। ਤਾਂ ਇੱਕ ਸੋਸ਼ਲ ਮੀਡੀਆ ਦੇ ਉੱਪਰ ਪੋਸਟ ਸਾਂਝੀ ਕੀਤੀ ਗਈ ਹੈ ਪੰਜਾਬੀ ਗਾਇਕ ਸਿੰਗਾ ਦੇ ਵੱਲੋਂ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਕਾਫੀ ਟਾਈਮ ਤੋਂ ਮੇਰੀ ਰੇਕੀ ਕੀਤੀ ਜਾ ਰਹੀ ਹੈ, ਜਿਹਦੇ ਚੱਲਦੇ ਹੋਏ ਮੈਂ ਦੋ ਤੋਂ ਤਿੰਨ ਵਾਰ ਆਪਣਾ ਘਰ ਚੇਂਜ ਕਰ ਚੁੱਕਿਆ। ਮੈਂ ਪੰਜਾਬ ਪੁਲਿਸ ਨੂੰ ਪੁੱਛਣਾ ਚਾਹੁੰਦਾ ਕਿ ਹੋਰ ਕਿੰਨੀ ਵਾਰ ਮੈਂ ਆਪਣਾ ਚੇਂਜ ਘਰ ਕਰਾਂ। ਤਾਂ ਇਹ ਸੋਸ਼ਲ ਮੀਡੀਆ ਦੇ ਉੱਪਰ ਪੋਸਟ ਸਾਂਝੀ ਕੀਤੀ ਗਈ ਹੈ। ਪੰਜਾਬੀ ਗਾਇਕ ਸਿੰਗਾ ਦੇ ਵੱਲੋਂ ਵੱਡਾ ਦਾਅਵਾ ਕੀਤਾ ਗਿਆ ਕਿ ਮੇਰੀ ਕਾਫੀ ਲੰਮੇ ਸਮੇਂ ਤੋਂ ਰੇਕੀ ਕੀਤੀ ਜਾ ਰਹੀ ਹੈ ਤੇ ਮੈਂ ਦੋ ਤੋਂ ਤਿੰਨ ਵਾਰ ਆਪਣਾ ਘਰ ਆ ਜਿਹੜਾ ਉਹ ਬਦਲ ਚੁੱਕਿਆ। ਮੈਨੂੰ ਧਮਕੀਆਂ ਨੇ ਜਿਹੜੀਆਂ ਉਹ ਵੀ ਦਿੱਤੀਆਂ ਗਈਆਂ ਨੇ ਤੇ ਨਾਲ ਹੀ ਮੇਰੀ ਕਾਰ ਦਾ ਪਿੱਛਾ ਜਿਹੜਾ ਉਹ ਕੀਤਾ ਗਿਆ। ਪੰਜਾਬ ਪੁਲਿਸ ਦੇ ਉੱਪਰ ਵੀ ਵੱਡੇ ਸਵਾਲ ਨੇ ਜਿਹੜੇ ਉਹ ਖੜੇ ਕੀਤੇ ਗਏ ਨੇ ਪੰਜਾਬੀ ਗਾਇਕ ਸਿੰਗਾ ਦੇ ਵੱਲੋਂ। ਤਾਂ ਪੰਜਾਬੀ ਗਾਇਕ ਦੇ ਵੱਲੋਂ ਕਿਹਾ ਗਿਆ ਹੈ ਕਿ ਮੈਂ ਪੰਜਾਬ ਪੁਲਿਸ ਨੂੰ ਪੁੱਛਣਾ ਚਾਹੁੰਦਾ ਕਿ ਮੈਂ ਹੋਰ ਕਿੰਨੀ ਵਾਰ ਆਪਣੇ ਘਰ ਬਦਲਾਂ। ਤਾਂ ਪੰਜਾਬੀ ਗਾਇਕ ਸਿੰਗਾ ਜਿਸ ਦੇ ਵੱਲੋਂ ਵੱਡੇ ਸੁਪਰ ਹਿੱਟ ਗਾਣੇ ਨੇ ਜਿਹੜੇ ਉਹ ਪੰਜਾਬੀ ਇੰਡਸਟਰੀ ਨੂੰ ਦਿੱਤੇ ਗਏ ਨੇ, ਕਾਫੀ ਨਾਮ ਹੈ ਪੰਜਾਬੀ ਗਾਇਕ ਸਿੰਗਾ ਦਾ, ਤਾਂ ਉਸ ਦੇ ਵੱਲੋਂ ਹੁਣ ਇਹ ਵੱਡਾ ਦਾਅਵਾ ਕੀਤਾ ਗਿਆ ਹੈ ਕਿ ਮੇਰੀ ਰੇਕੀ ਕੀਤੀ ਜਾ ਰਹੀ ਹੈ ਕਾਫੀ ਲੰਮੇ ਸਮੇਂ ਤੋਂ, ਨਾਲ ਹੀ ਮੈਨੂੰ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਨੇ ਤੇ ਪੰਜਾਬ ਪੁਲਿਸ ਦੇ ਉੱਪਰ ਵੀ ਸਵਾਲ ਖੜੇ ਕੀਤੇ ਨੇ ਕਿ ਮੈਂ ਪੰਜਾਬ ਪੁਲਿਸ ਨੂੰ ਪੁੱਛਣਾ ਚਾਹੁੰਦਾ ਕਿ ਮੈਂ ਹੋਰ ਆਪਣਾ ਘਰ ਕਿੰਨੀ ਵਾਰ ਬਦਲਾਂ। ਇਸ ਤੋਂ ਪਹਿਲਾਂ ਮੈਂ ਦੋ ਤੋਂ ਤਿੰਨ ਵਾਰ ਆਪਣਾ ਘਰ ਆ ਜਿਹੜਾ ਉਹ ਬਦਲ ਚੁੱਕਿਆ ਹਾਂ। ਗੱਲ ਕਰਦੇ ਹਾਂ ਪੰਜਾਬੀ ਗਾਇਕ ਸਿੰਗਾ ਦੀ, ਜਿੱਥੇ ਸਿੰਗਾ ਦੇ ਵੱਲੋਂ ਵੱਡਾ ਦਾਅਵਾ ਕੀਤਾ ਗਿਆ। ਸਿੰਗਾ ਦੇ ਵੱਲੋਂ ਕਿਹਾ ਗਿਆ ਹੈ ਕਿ ਕਾਫੀ ਲੰਮੇ ਸਮੇਂ ਤੋਂ ਮੇਰੀ ਰੇਕੀ ਕੀਤੀ ਜਾ ਰਹੀ ਹੈ, ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਨੇ ਜਿਹੜੀਆਂ ਉਹ ਵੀ ਦਿੱਤੀਆਂ ਗਈਆਂ ਨੇ ਤੇ ਮੇਰੀ ਕਾਰ ਦਾ ਪਿੱਛਾ ਜਿਹੜਾ ਉਹ ਵੀ ਕਈ ਵਾਰ ਕੀਤਾ ਗਿਆ। ਮੈਂ ਦੋ ਤੋਂ ਤਿੰਨ ਵਾਰ ਹੁਣ ਤੱਕ ਘਰ ਆ ਜਿਹੜਾ ਉਹ ਬਦਲ ਚੁੱਕਿਆ। ਤਾਂ ਪੰਜਾਬੀ ਗਾਇਕ ਸਿੰਗਾ ਜਿਸ ਦੇ ਵੱਲੋਂ ਇਹ ਵੱਡਾ ਦਾਅਵਾ ਕੀਤਾ ਗਿਆ ਹੈ ਕਿ ਕਾਫੀ ਲੰਮੇ ਸਮੇਂ ਤੋਂ ਮੇਰੀ ਰੇਕੀ ਆ ਜਿਹੜੀ ਉਹ ਕੀਤੀ ਜਾ ਰਹੀ ਹੈ, ਮੇਰੀ ਕਾਰ ਦਾ ਪਿੱਛਾ ਜਿਹੜਾ ਉਹ ਵੀ ਕੀਤਾ ਗਿਆ ਤੇ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਨੇ ਜਿਹੜੀਆਂ ਉਹ ਵੀ ਮਿਲ ਚੁੱਕੀਆਂ ਨੇ। ਤਾਂ ਇਸ ਦੇ ਨਾਲ ਹੀ ਪੰਜਾਬੀ ਗਾਇਕ ਸਿੰਗਾ ਦੇ ਵੱਲੋਂ ਪੰਜਾਬ ਪੁਲਿਸ ਦੇ ਉੱਪਰ ਵੀ ਵੱਡੇ ਸਵਾਲ ਖੜੇ ਕੀਤੇ ਗਏ ਨੇ। ਤਾਂ ਪੰਜਾਬੀ ਗਾਇਕ ਸਿੰਗਾ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਮੈਂ ਹੋਰ ਕਿੰਨੀ ਵਾਰ ਆਪਣੇ ਘਰ ਬਦਲਾਂ, ਦੋ ਤੋਂ ਤਿੰਨ ਵਾਰ ਮੈਂ ਆਪਣੇ ਘਰ ਆ ਜਿਹੜਾ ਉਹ ਬਦਲ ਚੁੱਕਿਆ, ਤਾਂ ਹੋਰ ਮੈਂ ਹੁਣ ਕਿੰਨੀ ਵਾਰ ਆਪਣਾ ਘਰ ਬਦਲਾਂ। ਤਾਂ ਇੱਕ ਸੋਸ਼ਲ ਮੀਡੀਆ ਦੇ ਉੱਪਰ ਪੋਸਟ ਸਾਂਝੀ ਕੀਤੀ ਗਈ ਹੈ ਪੰਜਾਬੀ ਗਾਇਕ ਸਿੰਗਾ ਦੇ ਵੱਲੋਂ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਕਾਫੀ ਟਾਈਮ ਤੋਂ ਮੇਰੀ ਰੇਕੀ ਕੀਤੀ ਜਾ ਰਹੀ ਹੈ, ਜਿਹਦੇ ਚੱਲਦੇ ਹੋਏ ਮੈਂ ਦੋ ਤੋਂ ਤਿੰਨ ਵਾਰ ਆਪਣਾ ਘਰ ਚੇਂਜ ਕਰ ਚੁੱਕਿਆ। ਮੈਂ ਪੰਜਾਬ ਪੁਲਿਸ ਨੂੰ ਪੁੱਛਣਾ ਚਾਹੁੰਦਾ ਕਿ ਹੋਰ ਕਿੰਨੀ ਵਾਰ ਮੈਂ ਆਪਣਾ ਚੇਂਜ ਘਰ ਕਰਾਂ। ਤਾਂ ਇਹ ਸੋਸ਼ਲ ਮੀਡੀਆ ਦੇ ਉੱਪਰ ਪੋਸਟ ਸਾਂਝੀ ਕੀਤੀ ਗਈ ਹੈ। ਪੰਜਾਬੀ ਗਾਇਕ ਸਿੰਗਾ ਦੇ ਵੱਲੋਂ ਵੱਡਾ ਦਾਅਵਾ ਕੀਤਾ ਗਿਆ ਕਿ ਮੇਰੀ ਕਾਫੀ ਲੰਮੇ ਸਮੇਂ ਤੋਂ ਰੇਕੀ ਕੀਤੀ ਜਾ ਰਹੀ ਹੈ ਤੇ ਮੈਂ ਦੋ ਤੋਂ ਤਿੰਨ ਵਾਰ ਆਪਣਾ ਘਰ ਆ ਜਿਹੜਾ ਉਹ ਬਦਲ ਚੁੱਕਿਆ। ਮੈਨੂੰ ਧਮਕੀਆਂ ਨੇ ਜਿਹੜੀਆਂ ਉਹ ਵੀ ਦਿੱਤੀਆਂ ਗਈਆਂ ਨੇ ਤੇ ਨਾਲ ਹੀ ਮੇਰੀ ਕਾਰ ਦਾ ਪਿੱਛਾ ਜਿਹੜਾ ਉਹ ਕੀਤਾ ਗਿਆ। ਪੰਜਾਬ ਪੁਲਿਸ ਦੇ ਉੱਪਰ ਵੀ ਵੱਡੇ ਸਵਾਲ ਨੇ ਜਿਹੜੇ ਉਹ ਖੜੇ ਕੀਤੇ ਗਏ ਨੇ ਪੰਜਾਬੀ ਗਾਇਕ ਸਿੰਗਾ ਦੇ ਵੱਲੋਂ। ਤਾਂ ਪੰਜਾਬੀ ਗਾਇਕ ਦੇ ਵੱਲੋਂ ਕਿਹਾ ਗਿਆ ਹੈ ਕਿ ਮੈਂ ਪੰਜਾਬ ਪੁਲਿਸ ਨੂੰ ਪੁੱਛਣਾ ਚਾਹੁੰਦਾ ਕਿ ਮੈਂ ਹੋਰ ਕਿੰਨੀ ਵਾਰ ਆਪਣੇ ਘਰ ਬਦਲਾਂ। ਤਾਂ ਪੰਜਾਬੀ ਗਾਇਕ ਸਿੰਗਾ, ਜਿਸ ਦੇ ਵੱਲੋਂ ਵੱਡੇ ਸੁਪਰ ਹਿੱਟ ਗਾਣੇ ਨੇ ਜਿਹੜੇ ਉਹ ਪੰਜਾਬੀ ਇੰਡਸਟਰੀ ਨੂੰ ਦਿੱਤੇ ਗਏ ਨੇ, ਕਾਫੀ ਨਾਮ ਹੈ ਪੰਜਾਬੀ ਗਾਇਕ ਸਿੰਗਾ ਦਾ, ਤਾਂ ਉਸ ਦੇ ਵੱਲੋਂ ਹੁਣ ਇਹ ਵੱਡਾ ਦਾਅਵਾ ਕੀਤਾ ਗਿਆ ਹੈ ਕਿ ਮੇਰੀ ਰੇਕੀ ਕੀਤੀ ਜਾ ਰਹੀ ਹੈ ਕਾਫੀ ਲੰਮੇ ਸਮੇਂ ਤੋਂ, ਨਾਲ ਹੀ ਮੈਨੂੰ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਨੇ ਤੇ ਪੰਜਾਬ ਪੁਲਿਸ ਦੇ ਉੱਪਰ ਵੀ ਸਵਾਲ ਖੜੇ ਕੀਤੇ ਨੇ ਕਿ ਮੈਂ ਪੰਜਾਬ ਪੁਲਿਸ ਨੂੰ ਪੁੱਛਣਾ ਚਾਹੁੰਦਾ ਕਿ ਮੈਂ ਹੋਰ ਆਪਣਾ ਘਰ ਕਿੰਨੀ ਵਾਰ ਬਦਲਾਂ। ਇਸ ਤੋਂ ਪਹਿਲਾਂ ਮੈਂ ਦੋ ਤੋਂ ਤਿੰਨ ਵਾਰ ਆਪਣਾ ਘਰ ਆ ਜਿਹੜਾ ਉਹ ਬਦਲ ਚੁੱਕਿਆ ਹਾਂ।